ਰੰਗਾਂ ਨੂੰ ਲੈ ਕੇ ਕਾਫੀ ਤੁਹਾਡਾ ਉਹ ਆ, ਨੀਲਾ ਰੰਗ ਤੇ ਕਾਲਾ ਰੰਗ। ਪਹਿਲਾਂ ਨੀਲੇ ਬਾਰੇ ਦੱਸੋ, ਨੀਲਾ ਰੰਗ ਕਿਉਂ ਨਹੀਂ ਪਹਿਨਦੇ? ਨਾਮਧਾਰੀ ਆਮ ਤੌਰ ਤੇ ਚਿੱਟੇ ਕੱਪੜੇ ਹੀ ਪਾਉਂਦੇ ਨੇ। ਨੀਲਾ ਕਿਉਂਕਿ ਇੱਧਰ ਸਰਮਈ ਰੰਗ ਹੈਗਾ ਪੰਥ ਦੇ ਅੰਦਰ, ਹਨਾ, ਕਿਉਂ ਆਪ ਨੀਲਾ ਰੰਗ ਨਹੀਂ ਹੈ ਜੀ?
ਕਿ ਜਿਹੜੇ ਸਾਡੇ ਉੱਤੇ ਚੜ੍ਹ ਕੇ ਆਏ, ਜਿਨ੍ਹਾਂ ਸਾਡੇ ਗੁਰੂਆਂ ਨੂੰ ਤੰਗ ਕੀਤਾ, ਜਿਨ੍ਹਾਂ ਸਾਡੇ ਗੁਰੂਆਂ ਨੂੰ ਕੈਦਾਂ ਕੀਤੀਆਂ, ਸਾਡੇ ਗੁਰੂਆਂ ਨੂੰ ਸ਼ਹੀਦ ਕੀਤਾ, ਉਹਨਾਂ ਦਾ ਨੀਲਾ ਬਾਣਾ ਸੀ। ਤੇ ਅਸੀਂ ਉਸ ਕਰਕੇ ਨੀਲ ਤੋਂ ਅਸੀਂ ਪਰਹੇਜ਼ ਕਰਦੇ ਹਾਂ ਹੁਣ ਤੱਕ। ਫਿਰ ਬਾਅਦ ਵਿੱਚ ਤੁਹਾਨੂੰ ਦੱਸ ਦੇਵਾਂਗੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੀ ਜਦੋਂ ਨਿਕਲੇ ਨੇ ਮਾਛੀਵਾੜੇ ਤੋਂ, ਜਦੋਂ ਸੱਚੇ ਪਾਤਸ਼ਾਹ ਨਿਕਲੇ ਨੇ, ਉਦੋਂ ਵੀ ਉਹਨਾਂ ਦੇ ਬਸਤਰ ਜਿਹੜੇ ਸੀ ਉਹ ਨੀਲੇ ਰੰਗ ਨਾਲ ਰੰਗੇ ਹੋਏ ਸੀ। ਇਸ ਕਰਕੇ ਰੰਗੇ ਹੋਏ ਸੀ ਤਾਂ ਕਿ ਭੁਲੇਖਾ ਪੈ ਜਾਵੇ ਕਿ ਇਹ ਜਿਹੜਾ ਬਾਣਾ ਹੈ ਇਹ ਮੁਸਲਮਾਨਾਂ ਦਾ ਹੀ ਬਾਣਾ ਹੈ।
ਉੱਚ ਦੇ ਪੀਰ ਬਣ ਕੇ।
ਉੱਚ ਦੇ ਪੀਰ ਬਣ ਕੇ ਜਦੋਂ ਸੱਚੇ ਪਾਤਸ਼ਾਹ ਉੱਥੋਂ ਨਿਕਲੇ ਨੇ। ਔਰ ਫਿਰ ਸਾਰੇ ਹੀ ਇਤਿਹਾਸਕਾਰ ਮੰਨਦੇ ਨੇ ਕਿ ਢਿਲਵਾਂ ਆ ਕੇ ਸੱਚੇ ਪਾਤਸ਼ਾਹ ਨੇ ਉਹ ਬਾਣਾ ਪਾੜਿਆ। ਕਾਲੇ ਦਾ ਵੀ ਇਸ ਤਰ੍ਹਾਂ ਕਰਕੇ ਹੀ ਹੈ ਕਿ ਜਿਹੜੇ ਬਾਹਰ ਦਾ ਬਾਣਾ ਸੀ ਸਾਡਾ, ਉਹ ਹੀ ਕਾਲਾ ਸੀ, ਕਿਉਂਕਿ ਕਾਲਾ ਬਾਣਾ ਸਾਡੇ ਵਿੱਚ ਹੈ ਨਹੀਂ ਸੀ। ਦੂਸਰਾ, ਅਸੀਂ ਇਹ ਮੰਨਦੇ ਸੀ ਕਿ ਕਾਲਾ ਬਾਣਾ ਜਿਹੜਾ ਸੀ ਉਹ ਇੱਕ ਨੂੰ ਸੋਗ ਦਾ ਬਾਣਾ ਮੰਨਦੇ ਸੀ ਅਸੀਂ, ਕਿ ਇਹ ਉਹ ਸੋਗ ਦੇ ਟਾਈਮ ਤੇ ਪਾਇਆ ਜਾਂਦਾ। ਹੁਣ ਵੀ ਤੁਸੀਂ ਇਹ ਦੇਖੋ ਕਿ ਜਿੱਥੇ ਕਿਤੇ ਕਿਸੇ ਦਾ ਪ੍ਰੋਟੈਸਟ ਕਰਨਾ ਹੁੰਦਾ ਤੇ ਉੱਥੇ ਕਾਲੀਆਂ ਝੰਡੀਆਂ ਦਿਖਾਈਆਂ ਜਾਂਦੀਆਂ ਨੇ। ਸੋ ਇੱਕ ਸੋਗ ਦਾ ਬਾਣਾ ਮੰਨਿਆ ਜਾਂਦਾ ਸੀ, ਸਿਰਫ ਐਸ ਕਰਕੇ ਇਹ ਕਾਰਨ ਸੀ ਸਾਡੇ। ਨੀਲੇ ਦਾ ਤਾਂ ਸਾਡਾ ਉਹ ਬੜਾ ਇਤਿਹਾਸ ਦੇ ਨਾਲ ਜੁੜਿਆ ਹੋਣ ਕਰਕੇ ਅਸੀਂ ਨੀਲੇ ਤੋਂ ਪਰਹੇਜ਼ ਕਰਦੇ।